ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਨੇ ਜੀ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS ਪੰਜਾਹ ਇਕਤਾਲੀ ਤੇ ਤੇ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਚੱਲਿਆ ਜੀ ਸਪਰੇਅ ਕਰਨ ਅੱਜ ਦੂਜੇ ਦਿਨ। ਅੱਜ ਅੱਜ ਵੀ ਸੁਖਰਾਜ ਉਹਨਾਂ ਨੂੰ ਛੁੱਟੀ ਹੈ ਤੇ ਅੱਜ ਮੁੰਡਾ ਦਿਹਾੜੀ ਤੇ ਜਿਹੜਾ ਆਉਣਾ ਸੀ ਉਹ ਕਹਿੰਦਾ ਮੈਂ ਆਉਣਾ। ਤੇ ਆਪਾਂ ਅੱਜ ਲਗਭਗ ਦਸ ਕੁ ਕਿੱਲਿਆਂ ਤੇ ਸਪਰੇਅ ਕਰਨੀ ਹੈ। ਮੌਸਮ ਕੁਛ ਠੀਕ ਹੋ ਗਿਆ, ਸਵੇਰੇ ਸਵੇਰੇ ਤਾਂ ਬੱਦਲ ਬਾਈ ਬਹੁਤ ਸੀ ਤੇ ਹੁਣ ਥੋੜਾ ਜਿਹਾ ਘੱਟ ਆ ਤੇ ਨਿੱਖਰ ਜੇ ਗਿਆ ਕਹਿ ਲਓ ਵੀ ਹਜੇ ਆਲੇ ਦੁਆਲੇ ਦਾ ਬੱਦਲ ਮਾੜਾ ਮੋਟਾ ਜਿਹਾ ਹੈਗਾ। ਤੇ ਅੱਜ ਟਾਈਮ ਨਾਲ ਚੱਲਾਂਗੇ। ਟਾਈਮ ਹੁਣ ਵੱਜੇ ਨੇ ਜੀ ਸੱਤ। ਪੰਪ ਆਪਾਂ ਲਗਭਗ ਭਰ ਲਿਆ ਬਸ ਤੇ ਬੁਰਜ ਚੱਲਣਾ ਪਹਿਲਾਂ ਸਪਰੇਅ ਕਰਨ। ਦਵਾਈ ਰੱਖ ਲਾਂਗੇ ਉੱਪਰ ਜਾ ਕੇ ਪਾਵਾਂਗੇ ਦਵਾਈ, ਉੱਥੇ ਹੀ ਉੱਥੇ ਹੀ ਪਾਵਾਂਗੇ ਜਾ ਕੇ ਦਵਾਈ। ਤੇ ਜਵਾਨ ਪੀਂਦੇ ਨੇ ਚਾਹਾਂ, ਕੱਲ ਥੱਕ ਗਏ ਕਹਿੰਦੇ। ਤੇ ਹੁਣ ਚੱਲਦੇ ਆਂ ਫਿਰ। ਆ ਗਿਆ ਵੀ ਅਮਨ ਫੇਰ ਅੱਜ ਤਿਆਰ ਆ? ਅਮਨ ਫੇਰ ਤਿਆਰ ਆ। ਮੱਝਾਂ ਬੰਨ ਕੇ ਚੱਲਦੇ ਆਪਾਂ, ਜਾਨੂੰ ਟਰੈਕਟਰ ਪਹੁੰਚਣਾ ਜੀ। ਤੇ ਟਰੈਕਟਰ ਚਲਿਆ ਗਿਆ, ਸੋਨੀ ਲੈ ਗਿਆ, ਮੁੰਡਾ ਆ ਗਿਆ ਦੀ ਬੱਬੂ ਸਪਰੇਅ ਕਰਾਉਣ ਅੱਜ ਤੇ ਉਹ ਦੋਏ ਚਲੇ ਗਏ ਟਰੈਕਟਰ ਲੈ ਕੇ। ਜਾਣਾ ਬੁਰਜ ਵਾਲੀ ਮੋਟਰ ਦੇ ਉੱਪਰ ਦੀ ਘੁੰਮ ਕੇ ਜਾਣਾ ਪੈਣਾ, ਤਾਂ ਕਰਕੇ ਆਪਾਂ ਇਹਨੇ ਮੱਝਾਂ ਬੰਨ ਕੇ ਚੱਲਦੇ ਆਂ ਫਿਰ, ਜਾਨੂੰ ਪਹੁੰਚ ਜਾਂਗੇ ਨਾਲ ਨੂੰ। ਤਿਆਰ ਨੇ ਵੀ ਫੌਜਾਂ, ਕਮਾਲ ਕਰਤੀ ਮੁੰਡਿਆਂ ਨੇ, ਕੱਪੜੇ ਲੀੜੇ ਲੈ ਕੇ ਆਪਦੇ ਮੋਟਰਸਾਈਕਲਾਂ ਤਿਆਰ ਹੋ ਗਏ। ਜੇ ਇੱਕ ਜਾਣਾ ਟਰੈਕਟਰ ਤੇ ਵਗ ਜਾਂਦਾ ਤਾਂ ਦੋ ਮੋਟਰਸਾਈਕਲ ਚੱਕਣ ਦੀ ਲੋੜ ਨਹੀਂ ਸੀ ਪੈਣੀ।
ਚਾਰ ਜਣੇ ਕਿਵੇਂ ਆ ਜੀ?
ਜਦ ਮੈਂ ਕਿਹਾ ਸੀ ਵੀ ਇੱਕ ਜਾਣਾ ਟਰੈਕਟਰ ਤੇ ਬਹਿ ਜਾਓ, ਮੋਟਰਸਾਈਕਲ ਤੇ ਜਾਣਾ, ਮੋਟਰਸਾਈਕਲ ਤੇ ਚਾਰ ਜਾਣੇ ਹੋ ਗਏ, ਹੁਣ ਦੋ ਮੋਟਰਸਾਈਕਲ ਲੈ ਕੇ ਜਾਣੇ ਪੈਣਗੇ। ਚਲੋ ਚੱਲੀਏ ਮੋਟਰਸਾਈਕਲ ਤੇ ਲੈ ਚੱਲਦੇ ਹਾਂ ਫਿਰ। ਮਾਰ ਕੇ ਕਮਾ ਕਰ ਸਟਾਰਟ। ਚਲੋ ਜੀ ਬੁਰਜ ਵਾਲੀ ਮੋਟਰ ਤੇ ਚੱਲਦੇ ਹਾਂ ਫਿਰ ਹੁਣ। ਪਹੁੰਚ ਗਏ ਜੀ ਬੁਰਜ ਵਾਲੀ ਮੋਟਰ ਤੇ। ਮਾਰੋ ਨਿਗਾਹ ਜੀਰੀ ਕੰਨੀ। ਤੇ ਦਵਾਈ ਆਪਾਂ ਨੇ ਘੋਲਤੀ ਜਿਹੜੀ ਹੈਗਾ ਪੰਪ ਕੋਲੇ, ਤਿੰਨ ਚਾਰ ਵਾਰ ਧੋ ਦੇ। ਦਵਾਈ ਆਪਾਂ ਨੇ ਪਾਤੀ, ਪੈਪ ਵਿਛਾ ਲਿਆ ਸੋਨੀ ਉਹਨਾਂ ਨੇ। ਤੇ ਚਲੋ ਕਰੀਏ ਸਪਰੇਅ। ਅੱਜ ਬੱਬੂ ਆਇਆ, ਉਹ ਖੜਾ ਸਿਰੇ ਤੇ, ਉੱਥੇ ਜਾ ਕੇ ਮਿਲਾਉਣਾ। ਸੁਖਰਾਜ ਰਮਨ ਵੀ ਆ ਗਏ, ਸਾਰੇ ਜਾਣੇ ਆਏ ਹੋਏ ਆ। ਜੀਰੀ ਤੇ ਉਰੇ ਪਹਿਲੀ ਸਪਰੇਅ ਕਰਨ ਲੱਗਿਆ। ਮੋਟਰ ਉਰੇ ਵੀ ਖੜੀ ਨੂੰ ਬਹੁਤ ਦਿਨ ਹੋ ਗਏ। ਹੁਣ ਖਾਲ ਦੀ ਮਿੱਟੀ ਕੱਢਾਂਗੇ ਫੇਰ ਚਲਾਵਾਂਗੇ। ਖਾਲ ਮੀਂਹਾਂ ਨਾਲ ਬਾਹਲਾ ਥਲ ਗਿਆ। ਤੇ ਲਓ ਜੀ ਕਰੀਏ ਸਪਰੇਅ, ਉਹ ਉੱਥੇ ਜਾ ਕੇ ਮਿਲਾਉਣਾ ਜਵਾਕਾਂ ਨੂੰ। ਕਰਤਾ ਜੀ ਸਪਰੇਅ ਦਾ ਕੰਮ ਸ਼ੁਰੂ। ਲਓ ਜੀ ਕਿਵੇਂ ਆ ਬੱਬੂ ਮਾਨ, ਦੇਖੀ ਮਾੜਾ ਇੱਧਰ ਨੂੰ। ਹਾਂ ਮੁੰਡਾ ਆਪਣੇ ਨਾਲ ਸਪਰੇਅ ਕਰਾਉਂਦਾ ਹੁਣ। ਆਹ ਜਵਾਨ ਇੱਧਰ ਖੜਾ ਸੁਖਰਾਜ, ਕਾ ਸੀ ਅਮਨ ਜੱਟ ਕਿਵੇਂ ਗੁੱਡ। ਲੈ ਫੜ ਕੇ ਰਾ ਮੈਂ ਵੀ ਛੱਡਾਂ ਪੈਪ।
ਬੱਬੂ ਇੱਧਰ ਨੂੰ ਆ, ਸੋਨੀ ਕਰੀ ਨੂੰ ਪੈਪ ਮਾਗਰ ਛੱਡ ਦੇ। ਹਾਂ ਚੱਲ ਹੁਣ ਸਿੱਧਾ ਹੋ ਜਾ। ਬਸ ਪੈਪ ਤਾਂ ਖਿੱਚ ਕੇ ਰੱਖਣਾ ਆਪੇ ਹੋਈ ਸੋਨੀ, ਹੌਲੀ ਤੁਰੀ ਆਰਾਮ ਨਾਲ, ਫਾਂਟਾਂ ਚੌੜੀਆਂ ਲੱਗਣਗੀਆਂ। ਆਹੋ ਕਿੱਧਰ ਰਹੇ, ਜਿੱਥੇ ਅਮਨ ਖੜੂਗਾ ਉੱਥੇ ਆਉਣਾ ਦਾ। ਸਗਰਾਜ ਖੜੇ ਤੇ ਅਮਨ ਖੜੇ, ਉੱਥੇ ਨੂੰ ਆ ਜੀ। ਮਾਰ ਦੇ ਉਧਰ ਜ਼ੂਮ ਕਰਕੇ ਦਿਖਾ ਦੇ ਕਰਾਂ ਮੁੰਡੇ ਸਪਰੇਅ ਕਰਦੇ। ਛੱਡ ਦੇ ਛੱਡ ਦੇ ਛੱਡ ਦੇ, ਐਸਾ ਕਰੋ ਚੱਪਲਾਂ ਲਾ ਕੇ ਉਹ ਉੱਥੇ ਰੱਖਿਆ, ਉਹ ਜਿੱਥੇ ਖੜੋ ਕਰਦਾ। ਸਗਰਾਏ ਹਿੰਮਤ ਕਰ, ਹਿੰਮਤ ਕਰਕੇ ਉਰੇ ਆ ਜਾ। ਮੰਨਦਾ ਆ ਜਾ ਉਹਨਾਂ ਨੂੰ। ਅੱਜ ਸੱਜ ਰਿਹਾ, ਜਮੇ ਗਰਮੀ ਨਹੀਂ ਆਉਣੀ ਆਪਾਂ ਨੂੰ ਸਪਰੇਅ ਕਰਦੇ ਨੂੰ। ਕੱਲ ਬਾਲੀ ਔਖੇ ਹੋਏ ਨਾ, ਕੱਲ ਮੂੰਹ ਲਾਲ ਟਮਾਟਰਾਂ ਵਰਗੇ। ਦਵਾਈ ਦਾ ਜਿੱਥੇ ਤੂੰ ਗਿਆ ਉੱਥੇ ਤੱਕ ਜਾਂਦੀ ਆ। ਵੱਡੇ ਪੰਪ ਨਾਲ ਸਪਰੇਅ ਕਰਨ ਦਾ ਨਜ਼ਾਰਾ ਬਹੁਤ ਆ ਵੀਰੇ। ਤੇ ਆਪਣੇ ਜਿਹੜੇ ਪੰਪ ਦੀ ਪਾਈਪ ਹੈ ਅੱਠ ਐਮ ਐਮ ਦੀ ਹੈ, ਤਾਂ ਹੀ ਤਾਂ ਇਹ ਜਵਾਕ ਖਿੱਚੀ ਜਾਂਦੇ ਨੇ। ਇੱਕ ਬੰਦਾ ਆਰਾਮ ਦੋ ਕਿੱਲਿਆਂ ਦੀ ਵਾਹੀ ਆਰਾਮ ਨਾਲ ਪਾਈਪ ਖਿੱਚ ਸਕਦਾ, ਥੋੜ੍ਹਾ ਜਿਹਾ ਜ਼ੋਰ ਵੱਧ ਲੱਗਦਾ। ਇੱਕ ਕਿੱਲੇ ਦੀ ਵਾਹੀ ਤਾਂ ਬਹੁਤ ਹੀ ਆਰਾਮ ਨਾਲ ਲੈ ਜਾਂਦਾ ਬੰਦਾ। ਅਤੇ ਅਮਨ ਵੀ ਇੱਕ ਕਿੱਲੇ ਦੀ ਵਾਹੀ ਕਹਿ ਲਓ ਵੀ ਪਾਈਪ ਖਿੱਚ ਲੈਂਦਾ। ਅਤੇ ਦੂਜੀ ਗੱਲ ਇਹ ਹੈ ਵੀ ਇਹਦੀ ਜਿਹੜੀ ਸਪਰੇਅ ਕਰਨ ਦਾ ਨਜ਼ਾਰਾ ਤਾਂ ਹੈ ਵੀ ਪਾਣੀ ਜਾਂ ਵਾਹਵਾ ਜ਼ਿਆਦਾ ਲੱਗ ਜਾਂਦਾ, ਦਵਾਈ ਹੈ ਜਿਹੜੀ ਉਹਦਾ ਰਿਜ਼ਲਟ ਬਹੁਤ ਜ਼ਿਆਦਾ ਮਿਲਦਾ। ਅਤੇ ਥੋੜ੍ਹੀ ਜਿਹੀ ਹਵਾ ਚੱਲਦੀ ਹੋਵੇ ਤਾਂ ਦਵਾਈ ਬਹੁਤ ਦੂਰ ਤੱਕ ਚਲੀ ਜਾਂਦੀ ਹੈ, ਤਾਂ ਭੋਰਾ ਵੀ ਫਾਂਟ ਨਹੀਂ ਰਹਿੰਦੀ ਕਿਸੇ ਪਾਸੇ। ਅਤੇ ਦੂਜੀ ਗੱਲ ਇਹ ਹੈ ਵੀ ਜਿਹੜਾ ਪਾਈਪ ਦੀ ਗੱਲ ਕਰਦਾ ਸੀ ਉਹ ਪਤਲਾ, ਪਤਲੇ ਨੂੰ ਖਿੱਚਣਾ ਆਸਾਨ ਹੈ ਅਤੇ ਜਵਾਕ ਤਾਂ ਹੀ ਖਿੱਚੀ ਜਾਂਦੇ ਨੇ। ਬਾਕੀ ਇਹ ਪਾਣੀ ਪੂਰਾ ਲਾਉਂਦਾ, ਐਨ ਧੂੰਆਂ ਬਣਾ ਦਿੰਦਾ, ਜੜ੍ਹਾਂ ਤੱਕ ਦਵਾਈ ਪੂਰੀ ਫੁੱਲ ਜਾਂਦੀ ਹੈ ਇਹਦੇ ਨਾਲ। ਆਹ ਬੰਦੇ ਦੇ ਆਹ ਬੰਦੇ ਦੀ ਬਣਾ, ਆਹ ਬੰਦਾ ਫੱਟੇ 'ਚ ਗੱਡੇ ਕਿੱਲ ਵਰਗਾ। ਚੱਲ ਬਸ ਆਹ ਪਾਈਪ ਲਾ ਜਾ ਫੜ ਕੇ ਉਹ ਉੱਧਰ ਨੂੰ ਬਸ। ਹੋ ਗਿਆ ਬਰਾਬਰ। ਹਟਦੇ ਕਰਾਂ ਹੁਣ, ਪਰੇ ਹੋ ਜਾ। ਉਧਰ ਬਣਾ ਓਏ ਹੁਣ।
ਬੱਬੂ, ਆ ਪੈਪ ਤਾਂ ਚੱਕ ਲਾ ਓਏ। ਹੁਣ ਹੋ ਜਾ ਇੱਧਰ ਨੂੰ ਦੋ ਕਰਮਾ। ਹਾਂ ਵਾਹ, ਚੱਲ ਇੱਥੋਂ ਪੈਪ ਤਾਂ ਚੱਕ ਲੈ, ਵਾਧੂ ਛੱਡ ਦੇ ਇੱਧਰ। ਆ ਜਾ ਆ ਜਾ, ਬਸ ਸਿੱਧਾ ਹੀ ਆ ਜਾ ਇੱਧਰ ਬੱਬੂ। ਪੈਪ ਤਾਂ ਰੱਖ ਲਾ ਤੇ ਚੱਲ ਚੱਕ ਲੈ ਤਾਂ। ਆ ਜਾ ਸੋਨੀ ਕਿਹਨੂੰ ਆ ਜਾ। ਰੁਕ ਕੇ ਰੁਕ ਕੇ ਰੁਕ। ਮੈਂ ਲੇਟ ਜਾਇਆ ਕਰਾਂ?
ਤੁਹਾਡੀ ਮਰਜ਼ੀ ਆ, ਮਰਜ਼ੀ ਵਗ ਜਿਓ ਚਾਹੇ ਲੇਟ ਜਾਇਓ।
ਚੱਲ ਫਿਰ ਮੈਂ ਤਾਂ ਜਾਣਾ, ਫਿਰ ਤੂੰ ਹੀ ਕਹਿਣਾ, ਕਹਿੰਦਾ ਲੇਟ ਜਾਇਆ ਕਰੋ। ਫਿਰ ਕਿਹਾ ਨੀ? ਮੈਂ ਤਾਂ ਜਾਣਾ ਫਿਰ।
ਜਾਓ ਫਿਰ।
ਹੌਲੀ ਹੌਲੀ ਛੱਡ ਦੇ ਆਰਾਮ ਨਾਲ।
ਹੌਲੀ ਹੌਲੀ ਦੂਰੋਂ ਤਾਂ ਲੈ ਕੇ।
ਥੱਲੇ ਲਾ ਕੇ ਰੱਖ ਪੈਪ, ਥੱਲੇ ਲਾ ਕੇ ਰੱਖ, ਜੀਰੀ ਚ ਨਾ ਸੱਟ। ਵੱਢ ਤੇ ਜਾਂਦੀ ਹੈ ਤੋੜਦੀ। ਇੰਨਾ ਨਾ ਇਕੱਠਾ ਕਰ, ਖਾਲ ਚ ਇਕੱਠਾ ਕਰ ਲੈ। ਉਹ
ਉਹ ਪਾਪ ਲੈ ਕੇ ਆਓ ਬਹੁਤ ਦੂਰ।
ਚੱਲ ਅੱਜ
ਉਹ ਪਾਉਂਦੇ ਨੇ ਉਹਦੇ ਬਾਹਰ ਇਹ ਬਸ ਉਹ ਲਿਆਉਣਗੇ ਸਾਡੇ।
ਜਾ ਉੱਥੇ ਵਗ ਜਾ, ਤੂੰ ਵਗ ਜਾ ਯਾਰ ਪੀਆ ਜਾ ਕੇ।
ਉਹ ਉਹਦੀ ਪਾਣੀ ਪਾ ਦੇ ਦੋ। ਉਹ ਕੋਈ ਨਾ ਜਾਊ।
ਇੱਧਰ ਲੈ ਜਾ ਓਏ। ਲਓ ਜੀ, ਹੋ ਗਈ ਸਪਰੇ। ਜਵਾਨ ਕਾਇਮ ਨੇ, ਕਾਇਮ ਗੱਡ। ਤੇ ਸਪਰੇਅ ਦਾ ਕੰਮ ਮੁੱਕ ਗਿਆ ਆਪਣਾ ਇੱਥੇ ਬੁਰਜ ਵਾਲੀ ਮੋਟਰ ਤੇ। ਹੁਣ ਜਾਣਾ ਆਪਾਂ ਸੜਕ ਵਾਲੀ ਮੋਟਰ ਤੇ। ਤਿੰਨ ਕੁ ਕਿੱਲੇ ਉੱਥੇ ਨੂੰ ਉਹ ਵੀ ਕਰ ਦੇਣਾ।
ਕੀ ਟਾਈਮ ਕੀ ਹੋ ਗਿਆ?
ਤੇ ਆਪਾਂ ਸਪਰੇਅ ਦਾ ਉਰੇ ਕੰਮ ਖਤਮ ਕਰਤਾ। ਅੱਜ ਕੋਈ ਠੰਡ ਵੀ ਆ ਥੋੜੀ ਜਿਹੀ, ਬੱਦਲਵਾਈ ਆ, ਕਦੇ ਕਦੇ ਧੁੱਪ ਨਿਕਲ ਆਉਂਦੀ ਆ। ਅੱਜ ਥੱਕੇ ਨਹੀਂ ਹੈਗੇ, ਇੱਕ ਬੰਦਾ ਵੀ ਵੱਧ ਗਿਆ, ਉਹਦੇ ਕਰਕੇ ਅੱਜ ਥੱਕੇ ਵੀ ਨਹੀਂ ਹੈਗੇ ਤੇ ਗਰਮੀ ਵੀ ਘੱਟ ਆ। ਚਲੋ ਹੁਣ ਪਾਣੀ ਪਾਈਏ, ਦੂਈ ਮੋਟਰ ਤੇ ਕਰੀਏ ਸਪਰੇਅ, ਪਾਣੀ ਪੂਣੀ ਪੀ ਕੇ।
ਉਹ ਕਿੰਨੇ ਮਾਸਟਰ ਦਾ ਲੈ ਗਿਆ। ਚੱਲ ਵੀ ਲਾ ਤੇ ਲੋਕ। ਬੰਦੇ ਸਾਡੇ ਤਿਆਰ ਬੈਠੇ ਨੇ, ਸੜਕ ਵਾਲੀ ਮੋਟਰ ਤੇ ਆ ਗਏ। ਆ ਜੀਰੀ ਆਪਣੀ ਤਿੰਨ ਕੁ ਏਕੜ ਤੇ ਸਪਰੇਅ ਕਰਨ ਨੂੰ ਰਹਿ ਗਈ ਬਸ, ਆਹੀ ਸਪਰੇਅ ਮਤਲਬ ਕਿ ਟਾਈਮ ਹੈ, ਸਪਰੇਅ ਦਾ ਕੰਮ ਹੋ ਜੂ ਖਤਮ ਤੇ ਫਿਰ ਵੀਹ ਦਿਨਾਂ ਤੇ ਕਹਿ ਲਓ ਗੱਲ ਗਈ। ਉਹ ਆ ਗਿਆ ਟਰੈਕਟਰ ਵੀ, ਉਹ ਆ ਗਿਆ ਟਰੈਕਟਰ ਤੇ ਬੰਦੇ ਤਿਆਰ ਬਰ ਤਿਆਰ। ਤਿਆਰ ਹੋ ਵੀ? ਹੈਂ, ਅਮਨ ਤੇਜ਼ ਆ ਪੂਰਾ, ਫੁੱਲ ਐਕਸ਼ਨ ਕਰਦਾ। ਚਲੋ ਹੁਣ ਪੈਪ ਖ- ਵਿਛਾਵਾਂਗੇ, ਫਿਰ ਦਿਖਾਉਣਾ ਤੁਹਾਨੂੰ, ਟਰੈਕਟਰ ਆ ਜਾਣ ਦੋ।
ਉਹ ਆ ਗਿਆ ਟਰੈਕਟਰ, ਇੱਥੇ ਲਾ ਲਾ।
ਆ ਚੱਪਲਾਂ ਲਾ ਕੇ ਉੱਪਰ ਰੱਖ ਲਓ ਪੁੱਤ ਓਏ, ਆ ਢੇੜੀਏ ਚੱਪਲਾਂ ਲਾ ਲੈ ਤੇਰੀਆਂ ਵੀ ਉੱਪਰ। ਆ ਚੱਪਲਾਂ ਵੀ ਨਹੀਂ। ਚਲੋ ਕਰਾਂ ਮਾਰੋ ਹਿੰਮਤ। ਕੱਲ ਆਪਾਂ ਨੇ ਦਸ ਵਜੇ ਕੰਮ ਸ਼ੁਰੂ ਕੀਤਾ ਸੀ, ਅੱਜ ਆਪਾਂ ਨੇ ਦਸ ਵਜੇ ਉਰੇ ਆ ਗਏ ਪੰਜ ਕਿੱਲਿਆਂ ਤੇ ਸਪਰੇਅ ਕਰਕੇ। ਅੱਜ ਆਹੀ ਤਿੰਨ ਕਿੱਲੇ ਰਹਿ ਗਏ, ਅੱਧੇ ਪੌਣੇ ਘੰਟੇ ਦਾ ਆਪਣਾ ਕੰਮ ਹੈ। ਉੱਥੇ ਆਪਾਂ ਨੂੰ ਕਿੰਨਾ ਡੇਢ ਘੰਟਾ ਲੱਗ ਗਿਆ, ਉੱਥੇ ਆਪਾਂ ਨੂੰ ਡੇਢ ਘੰਟਾ ਲੱਗ ਗਿਆ ਵਿੱਚੇ ਪੈਪ ਵਿਛਾਉਣ ਤੋਂ ਲੈ ਕੇ ਪੈਪ ਇਕੱਠਾ ਕਰਨ ਤੱਕ ਵਿੱਚ ਹੀ ਸਪਰੇਅ। ਤਕਰੀਬਨ ਪੰਦਰਾਂ ਮਿੰਟ ਪੈਪ ਵਿਛਾਉਣ ਨੂੰ ਲੱਗਦੇ ਨੇ, ਪੰਦਰਾਂ ਇਕੱਠਾ ਕਰਨ ਨੂੰ, ਅੱਧੇ ਘ- ਇੱਕ ਘੰਟੇ 'ਚ ਸਪਰੇਅ ਪੰਜ ਕਿੱਲਿਆਂ ਦੇ। ਤੇ ਅੱਜ ਅਸੀਂ ਸੁਖਾਲੇ ਬਹੁਤ ਆ, ਕੱਲ ਗਰਮੀ ਵਾਲੀ ਜ਼ਿਆਦਾ ਸੀ ਹਨਾ ਅਮਨ, ਬੱਟ- ਰਸਤੇ 'ਚ ਪੁੱਤੋ ਦੇ ਹਿੱਟੀ ਦੇ ਚੱਕ ਨੂੰ। ਕੱਲ ਗਰਮੀ ਵੀ ਬਾਹਲੀ ਜ਼ਿਆਦਾ ਸੀ ਬੱਬੂ, ਕੱਲ ਅਸੀਂ ਫਸ ਗਏ, ਔਖੇ ਹੋਏ। ਹੋਰ ਕੱਲ ਤੂੰ ਜਵਾਬ ਦੇ ਗਿਆ ਮੌਕੇ ਤੇ, ਤੇ ਫਿਰ ਅਸੀਂ ਔਖੇ ਹੋ ਗਏ, ਮਸਾਂ ਹੀ ਸਪਰੇਅ ਕਰੀ ਕੱਲ ਅਸੀਂ। ਹੋਰ ਚੱਲ ਐ ਇੱਕ ਬੰਦੇ ਨਾਲ ਸਹਾਰਾ ਜਿਹਾ ਹੋ ਜਾਂਦਾ ਵੀ ਸੌਖਾ ਹੋ ਜਾਂਦਾ, ਬਹੁਤ ਫਰਕ ਪੈ ਜਾਂਦਾ।
ਚਲੋ ਬੰਦੇ ਉਹ ਬਾਗੇ ਟਰੈਕਟਰ
ਇੱਕ ਬੰਦਾ ਟੁੱਟ ਜੇ।
ਹੋਰ ਹੁਣ ਦੁੱਗਣਾ ਫਰਕ, ਹੁਣ ਪਾਈਪ ਨਾਲ ਹੁੰਦੇ ਇਕੱਠਾ ਹੋਈ ਜਾਂਦਾ ਜੇ ਬੰਦੇ ਵੱਧ ਹੁੰਦੇ ਆ। ਅਮਨ ਉਹਨੇ ਪੂਰਾ ਫੁੱਲ ਕੰਮ ਕਰ ਦੇਣਾ। ਅਮਨ ਪੂਰੇ ਫੁੱਲ, ਅਮਨ ਦਾ ਜਾਣੀ ਕੰਮ ਕਰਿਆ ਜ਼ਿਆਦਾ ਲੱਗਦਾ, ਪਰ ਤੇਰਾ ਦਿਖਦਾ ਨਹੀਂ, ਕੱਪੜੇ ਤੇਰੇ ਵੀ ਖਰਾਬ ਨੇ ਸਕਰਾਜ। ਅਮਨ ਜਾਣੀ ਲਿਬੜਦਾ ਵੱਧ ਆਈ, ਮੈਂ ਪਤਾ ਲੱਗੇ ਵੀ ਕੰਮ ਕਰਿਆ ਜੱਟ ਦਾ। ਠੀਕ ਆ ਠੀਕ ਆ। ਅੱਜ ਹੁਣ ਫਿਰ ਪਾਰਟੀਆਂ ਚੱਲਣਗੀਆਂ, ਅੱਜ ਚੱਲੂ, ਕੱਲ ਨੂੰ, ਪਰਸੋਂ ਨੂੰ, ਬੁੱਧਵਾਰ ਨੂੰ ਪੀਜ਼ੇ ਬਰਗਰ ਹੈਂ ਕਿ ਕੁਛ ਹੋਰ ਖਾਣਾ? ਪਕੌੜੇ ਪਕੌੜੇ ਖਾਣੇ ਨੇ? ਇਹ ਕਹਿੰਦੇ ਕੁਛ ਹੋਰ ਖਾਵਾਂਗੇ, ਜੂਸ ਜਾਸ ਪੀਵਾਂਗੇ। ਜੂਸ ਜਾਸ ਪੀਣਾ ਉਹਦਾ ਹੈਂ, ਕਿੰਨੂਆਂ ਦਾ ਜੂਸ, ਕੋਈ ਹੋਰ ਤਰ੍ਹਾਂ ਦਾ ਜੂਸ ਪੀਣਾ ਤਾਂ ਉਹ ਪੀਵਾਂਗੇ। ਹੈਂ, ਪਾਰਟੀਆਂ ਕਰਾਂਗੇ ਪੁੱਤ, ਕੋਈ ਨਹੀਂ, ਤੁਸੀਂ ਕੰਮ ਹੀ ਬਾਹਲਾ ਕਰਦੇ ਹੋ, ਕੀ ਕਰਿਆ ਜਾਵੇ, ਕਿਤੇ ਨਜ਼ਰ ਵੀ ਨਾ ਲੱਗ ਜੇ। ਚਲੋ ਜੀ, ਇਹ ਜੀਰੀ ਦਿਖਾਉਣਾ ਤੁਹਾਨੂੰ ਮੈਂ। ਜੀਰੀ ਆ ਗਈ ਇਹ ਭਗੋਲੇ, ਇਹ ਆਪਣੀ ਵੀਹ ਜੂਨ ਦੀ ਲੱਗੀ ਹੋਈ ਆ, ਵੀਹ ਜੂਨ ਦੀ ਲੱਗੀ ਆ। ਨਾੜ ਮੋਟਾ ਕਰਕੇ ਬਗੋਲੇ ਆ ਗਈ, ਝੰਡਾ ਪੱਤਾ ਦਾ ਚੱਕ ਲਿਆ ਨੇ। ਤੇ ਹੁਣ ਇਹਦੇ ਆਪਾਂ ਸੁੰਡੀ ਤੇ ਉੱਲੀ ਵਾਲੀ ਕਰ ਦੇਣੀ ਆ ਸਪਰੇ। ਉੱਲੀ ਵਾਲਾ ਕੋਈ ਐਡਾ ਇਹਦੇ ਵਿੱਚ ਹੈ ਨਹੀਂਗਾ, ਮੈਂ ਦੇਖਿਆ ਪਹਿਲਾਂ ਵੀ ਜੀਰੀ 'ਚ ਕੋਈ ਐਡਾ ਇਹ 'ਚ ਅਟੈਕ ਉੱਲੀ ਵਾਲਾ ਹੈ ਨਹੀਂਗਾ, ਸਾਫ਼ ਹੈ ਬਿਲਕੁਲ ਜੀਰੀ, ਬਿਲਕੁਲ ਸਾਫ਼ ਹੈ ਜੀਰੀ ਤੇ ਕੋਈ ਇਹ 'ਚ ਸੁੰਡੀ ਨਹੀਂ ਹੈਗੀ। ਸੁੰਡੀ ਵਾਲੇ ਜਿਹੜੇ ਪੱਤਾ ਲਪੇਟਦੇ ਆਹ ਸੀਗੇ ਆਪਣੇ ਪੱਤੇ, ਉਹ ਮੀਂਹ ਨੇ ਖੋਲ ਤੇ ਤੇ ਕੋਈ ਉਹ ਨਹੀਂ ਹੈਗਾ। ਚਲੋ ਹੁਣ ਕਰ ਲਈਏ ਪੰਪ ਸ਼ੁਰੂ। ਲੰਘ ਜਾ, ਲੰਘ ਜਾ, ਲੰਘ ਜਾ,
ਚੱਕ ਲੈ ਪੈ ਪਰਲਾ ਤਾਂ।
ਉਹ ਇਧਰੋਂ ਲੰਘ ਜਾ, ਮੂਹਰੇ ਲੰਘ ਜਾ, ਹਵਾ ਨਾਲ ਦਵਾਈ ਉੱਤੇ ਪਊ ਫਿਰ। ਹੋ ਜਾ ਮਾੜਾ ਉੱਥੇ ਪੁਲੀ ਆ ਗਈ,
ਆਓ ਦੀ।
ਆਹ ਉਰੇ ਨਿਸ਼ਾਨੀ ਰੱਖੀ।
ਲੱਗੀ ਉਹ ਬਾਹਰ ਆ।
ਚੱਲ ਉੱਧਰ ਭੱਜ।
ਲੋੜ ਨਹੀਂ।
ਹਾਂਜੀ ਬਾਈ ਜੀ, ਸਪਰੇਅ ਕਰਕੇ ਆ ਗਏ ਸੀ ਘਰੇ ਤੇ ਹੁਣ ਚੱਲੇ ਹਾਂ ਆਪਾਂ ਹਰਾ ਲੈਣ। ਸਪਰੇਅ ਡੈਡੀ ਹੱਸਦਾ, ਡੈਡੀ ਕਹਿੰਦਾ ਸਪਰੇਅ ਹੁਣ ਕਰਕੇ ਆਇਆ। ਹੁਣ ਤਾਂ ਵੱਜ ਗਏ ਸਾਢੇ ਪੰਜ, ਸਪਰੇਅ ਕਰਕੇ ਆਏ ਤੇ ਆਪਾਂ ਗਿਆਰਾਂ ਵਜੇ। ਅੱਜ ਵਾਲੀ ਸਪਰੇਅ ਤਾਂ ਆਪਾਂ ਬਾਹਲੀ ਛੇਤੀ ਕਰਤੀ, ਕੁਛ ਬੰਦੇ ਹੀ ਵੱਧ ਤੇ ਮੌਸਮ ਵੀ ਠੀਕ ਸੀਗਾ। ਸਵੇਰੇ ਸਵੇਰੇ ਥੋੜ੍ਹੀ ਬੱਦਲਵਾਈ ਹੈਗੀ ਸੀ ਪੰਜ, ਸਾਢੇ ਪੰਜ, ਛੇ ਵਜੇ, ਸੱਤ ਕੁ ਵਜੇ ਫਿਰ ਵਧੀਆ ਹੋ ਗਿਆ ਸੀ ਮੌਸਮ, ਆਪਾਂ ਸਪਰੇਅ ਕਰਨ ਚਲੇ ਗਏ ਸੀ। ਤੇ ਚਲੋ ਹੁਣ ਹਰਾ ਵੱਢਾਂਗੇ ਜੀ, ਨਾਲੇ ਮੋਟਰਾਂ ਦੇ ਨੱਕੇ ਲਾ ਦਈਏ, ਪਾਣੀ ਪੂਣੀ ਬਲਾਊ ਕਰਨਾ ਜੀਰੀ ਨੂੰ। ਕਈ ਦਿਨ ਹੋ ਗਏ ਮੋਟਰਾਂ ਨਹੀਂ ਚਲਾਈਆਂ ਹੈਗੀਆਂ, ਤਕਰੀਬਨ ਪੰਦਰਾਂ ਦਿਨ ਹੀ ਹੋਣ ਵਾਲੇ ਨੇ। ਤੇ ਜੀਰੀ ਭਗੋਲੇ ਆ ਗਈ ਜਿਵੇਂ ਮੈਂ ਦਿਖਾਇਆ ਤੁਹਾਨੂੰ, ਤੇ ਹੁਣ ਪਾਣੀ ਲਾਉਣਾ ਜ਼ਰੂਰੀ ਆ। ਤੇ ਚਲੋ ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਜਦ ਤੱਕ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਪੂਰੀ ਦੇਖਿਆ ਕਰੋ ਜੀ।